ਇੱਕ ਮਿੰਟ ਬਾਈ, ਤੁਸੀਂ ਥੋੜਾ ਨਾਲ।
ਹਾਂ ਜੀ ਹਾਂ, ਪਿੱਛੇ ਪਿੱਛੇ।
ਪਿੱਛੇ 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 ਪਿੱਛੇ। ਦਰਸ਼ਨ ਦੇ ਰਹੇ ਨੇ। ਬਾਹਰੋਂ ਕਰਨਾ, ਬਾਹਰੋਂ ਕਰ ਯਾਰ।
ਹਾਂ ਜੀ ਹਾਂ, ਸਾਈਡ ਤੇ, ਸਾਈਡ ਸਾਈਡ।
ਚਲੋ ਭਾਜੀ ਪਿੱਛੇ ਹੀ। ਸਾਈਡ ਤੇ ਹੋ ਜੀ, ਪਿੱਛੇ ਸਾਈਡ ਤੇ ਹੋ, ਸਾਈਡ ਤੇ।
ਗੁਰਿੰਦਰ ਸਿੰਘ ਢਿੱਲੋਂ। ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਬਾਹਰ ਆ ਰਹੇ ਨੇ ਜੇਲ੍ਹ ਤੋਂ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ, ਤਸਵੀਰਾਂ ਦੇਖ ਸਕਦੇ ਹੋ। ਗੁਰਿੰਦਰ ਸਿੰਘ ਢਿੱਲੋਂ, ਗੁਰਿੰਦਰ ਸਿੰਘ ਢਿੱਲੋਂ ਪੰਜਾਬ ਦੇ ਮੁਖੀ। ਬਾਹਰੋਂ ਕਰ ਯਾਰ। ਡੇਰੇ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਤੁਹਾਨੂੰ ਤਸਵੀਰਾਂ ਦਿਖ ਰਹੀਆਂ ਨੇ, ਤਸਵੀਰਾਂ ਦੇਖ ਸਕਦੇ ਹੋ।
ਸਰ, ਸਤਿਗੁਰੂ ਦੀ ਕਿਰਪਾ ਹੈ, ਦਾਤਾ ਜੀ ਦਇਆ ਹੈ। ਸਾਰੀ ਸੰਗਤ ਜਿਹੜੀ ਆਈ ਹੈ, ਉਹ ਮਾਲਕ ਦੀ ਵੇਟ ਕਰ ਰਹੀ ਹੈ। ਉਹ ਮਾਲਕ ਦਰਸ਼ਨ ਦੇਣ ਆਇਆ ਸਾਰੀ ਸੰਗਤ ਨੂੰ। ਦੁਨੀਆ ਨੂੰ ਤਾਰਦੇ ਫਿਰਦੇ ਨੇ, ਥਾਂ ਥਾਂ ਜਾਂਦੇ ਨੇ ਸਤਿਗੁਰ। ਉਹ ਕਿਸੇ ਦੇ ਨਹੀਂ ਹੈਗੇ, ਉਹ ਸਭ ਜਨਤਾ ਦੇ, ਸ- ਸਾਰੇ ਸੰਸਾਰ ਦੇ ਬਣੇ ਹੋਏ ਨੇ। ਉਹ ਕੁੱਲ ਦੁਨੀਆ ਨੂੰ ਤਾਰਦੇ ਫਿਰਦੇ ਨੇ। ਸਭ ਨੂੰ ਦਰਸ਼ਨ ਦੇ ਕੇ ਜਾਣਗੇ, ਸਭ ਨੂੰ ਮਿਲ ਕੇ ਜਾਣਗੇ। ਉਸ ਤੋਂ ਬਾਅਦ ਨਾਭੇ ਵੀ ਜਾਣਾ ਜੀ।
ਇੱਥੇ ਜੇਲ੍ਹ ਦੇ ਬਾਹਰ ਤਾਂ ਸੰਗਤ ਦਾ ਜਮਾਂਦਰਾ ਲੱਗ ਗਿਆ, ਸੰਗਤ ਵੱਡੀ ਗਿਣਤੀ
ਇੱਕ ਘਨੂੜਕੀ ਸਰ, ਇੱਥੇ ਜਿਹੜਾ ਸੈਂਟਰ ਹੈ ਨਾ, ਘਨੂੜਕੀ ਜਾਣਾ ਸੀਗਾ, ਪਰ ਉੱਥੇ ਸਮਾਂ ਹੁਣ ਜ਼ਿਆਦਾ, ਟਾਈਮ ਜ਼ਿਆਦਾ ਹੋ ਗਿਆ। ਉਸ ਕਾਰਨ ਫਿਰ ਇਹਨਾਂ ਨੇ ਇੱਥੋਂ ਮਿਲ ਕੇ ਨਾ ਨਾਭੇ ਸੈਂਟਰ ਜਾਣਾ।
ਸੰਗਤ ਵੀ ਵੱਡੀ ਗਿਣਤੀ 'ਚ ਪਹੁੰਚਣੀ ਸ਼ੁਰੂ ਪੂਰੀ ਜੇਲ੍ਹ ਦੇ ਬਾਹਰ ਵੀ ਸੰਗਤ ਵੱਡੀ ਗਿਣਤੀ 'ਚ ਪਹੁੰਚਣੀ।
ਸਾਰੀ ਉੱਥੇ ਪਹੁੰਚੂਗੀ ਜੀ। ਹਾਂਜੀ।